ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਲਾਲ ਕਿਲੇ ਦੀ ਪ੍ਰਾਚੀਰ ਤੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਘੋਸ਼ਣਾ ਕੀਤੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਦਾ ਇੱਕ ਤੋਹਫਾ ਦੇਣ ਜਾ ਰਹੇ ਹਾਂ, ਔਰ ਅੱਜ ਜਿਹੜੀ G S T ਦੀਆਂ ਦਰਾਂ 'ਚ ਕਾਫੀ ਰਾਹਤ ਦਿੱਤੀ ਗਈ ਹੈ। ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਹੈਗੀਆਂ, ਉਹਦੇ ਉੱਤੇ ਜ਼ੀਰੋ ਪਰਸੈਂਟ G S T ਲਗਾਇਆ। ਕਈ ਆਈਟਮਾਂ ਦੇ ਉੱਤੇ ਜਿਹੜਾ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕੀਤਾ ਗਿਆ, ਔਰ ਜਿਹੜੀਆਂ ਚੁਣਿੰਦਾ ਮੈਡੀਸਨਸ ਹੈਗੀਆਂ, ਜਿਹੜੀਆਂ ਜ਼ਰੂਰੀ ਰੋਜ਼ ਕੰਮ ਆਉਂਦੀਆਂ ਹੈਗੀਆਂ, ਉਹਨਾਂ ਤੇ ਵੀ ਜਿਹੜਾ ਹੈਗਾ ਘਟਾਇਆ ਹੈ। ਔਰ ਸੱਚਮੁੱਚ ਇਹਦੇ ਨਾਲ ਕਾਫੀ ਰਾਹਤ ਜਿਹੜੀ ਹੈਗੀ ਹੈ ਆਮ ਵਿਅਕਤੀ ਨੂੰ ਮਿਲੇਗੀ, ਔਰ ਜਿਹੜਾ ਇਹਦੇ ਨਾਲ ਜਿਹੜੀ ਭਾਰਤ ਦੀ ਅਰਥ ਵਿਵਸਥਾ ਹੈਗੀ ਹੈ ਉਸ ਨੂੰ ਵਿੱਚ ਵੀ ਤੇਜ਼ੀ ਆਏਗੀ, ਕਿਉਂਕਿ ਲੋਕੀ ਘੱਟ G S T ਦੇ ਨਾਲ ਉਹਨਾਂ ਦੀ ਜਿਹੜੀ ਖਰੀਦਣ ਦੀ ਸ਼ਕਤੀ ਹੈਗੀ ਹੈ, ਕ੍ਰੈ ਸ਼ਕਤੀ, ਉਹ ਵਧੇਗੀ ਆਮ ਵਿਅਕਤੀ ਦੀ, ਔਰ ਉਹਦੇ ਨਾਲ ਜਿਹੜਾ ਹੈਗਾ ਲੋਕ ਜ਼ਿਆਦਾ ਜਿਹੜੀਆਂ ਚੀਜ਼ਾਂ ਖਰੀਦ ਸਕਣਗੇ, ਔਰ ਇਸ ਦੇ ਨਾਲ ਜਿਹੜਾ ਹੈਗਾ ਅਰਥ ਵਿਵਸਥਾ ਦੇ ਵਿੱਚ ਤੇਜ਼ੀ ਆਏਗੀ, ਸੁਧਾਰ ਹੋਏਗਾ। ਸੋ ਜਿਹੜੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਹੀ ਸੀਗੀ, ਉਹ ਕਰ ਵਿਖਾਇਆ ਹੈ। ਔਰ ਇਹ ਦਰਾਂ ਜਿਹੜੀਆਂ ਹੈਗੀਆਂ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ, ਜਦੋਂ ਕਿ ਨਵਰਾਤਰੇ ਸ਼ੁਰੂ ਹੋ ਰਹੇ ਆ ਔਰ ਤਿਉਹਾਰਾਂ ਦਿਨ ਹੈ, ਲੋਕ ਜਾ ਕੇ ਚੀਜ਼ਾਂ ਖਰੀਦਣਗੇ, ਔਰ ਇਹ ਸਮਾਂ ਵੀ ਇਹੀ ਹੁੰਦਾ ਹੈ ਕਿ ਉਦੋਂ ਖਰੀਦੋ ਫਰੋਖਤ ਕਰਨ ਦਾ ਦਿਨ ਹੁੰਦਾ ਹੈ। ਸੋ ਧੰਨਵਾਦ ਕਰਦਾ ਹੈ ਮੋਦੀ ਸਾਹਿਬ ਦਾ ਔਰ ਆਮ ਜਨਤਾ ਨੂੰ ਵਧਾਈ ਦਿੰਦੇ ਹਾਂ ਕਿ ਵੀ ਜਿਹੜਾ ਸਟੈਪ ਐਨ ਡੀ ਏ ਸਰਕਾਰ ਨੇ ਲਿੱਤਾ ਹੈ, ਉਹਦੇ ਨਾਲ ਜਿਹੜਾ ਹੈਗਾ ਆਮ ਵਿਅਕਤੀ ਨੂੰ ਕਾਫੀ ਬੜੀ ਰਾਹਤ ਹੋਈ। ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਲਾਲ ਕਿਲੇ ਦੀ ਪ੍ਰਾਚੀਰ ਤੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਘੋਸ਼ਣਾ ਕੀਤੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਦਾ ਇੱਕ ਤੋਹਫਾ ਦੇਣ ਜਾ ਰਹੇ ਹਾਂ, ਔਰ ਅੱਜ ਜਿਹੜੀ G S T ਦੀਆਂ ਦਰਾਂ 'ਚ ਕਾਫੀ ਰਾਹਤ ਦਿੱਤੀ ਗਈ ਹੈ। ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਹੈਗੀਆਂ, ਉਹਦੇ ਉੱਤੇ ਜ਼ੀਰੋ ਪਰਸੈਂਟ G S T ਲਗਾਇਆ। ਕਈ ਆਈਟਮਾਂ ਦੇ ਉੱਤੇ ਜਿਹੜਾ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕੀਤਾ ਗਿਆ, ਔਰ ਜਿਹੜੀਆਂ ਚੁਣਿੰਦਾ ਮੈਡੀਸਨਸ ਹੈਗੀਆਂ, ਜਿਹੜੀਆਂ ਜ਼ਰੂਰੀ ਰੋਜ਼ ਕੰਮ ਆਉਂਦੀਆਂ ਹੈਗੀਆਂ, ਉਹਨਾਂ ਤੇ ਵੀ ਜਿਹੜਾ ਹੈਗਾ ਘਟਾਇਆ ਹੈ। ਔਰ ਸੱਚਮੁੱਚ ਇਹਦੇ ਨਾਲ ਕਾਫੀ ਰਾਹਤ ਜਿਹੜੀ ਹੈਗੀ ਹੈ ਆਮ ਵਿਅਕਤੀ ਨੂੰ ਮਿਲੇਗੀ, ਔਰ ਜਿਹੜਾ ਇਹਦੇ ਨਾਲ ਜਿਹੜੀ ਭਾਰਤ ਦੀ ਅਰਥ ਵਿਵਸਥਾ ਹੈਗੀ ਹੈ ਉਸ ਨੂੰ ਵਿੱਚ ਵੀ ਤੇਜ਼ੀ ਆਏਗੀ, ਕਿਉਂਕਿ ਲੋਕੀ ਘੱਟ G S T ਦੇ ਨਾਲ ਉਹਨਾਂ ਦੀ ਜਿਹੜੀ ਖਰੀਦਣ ਦੀ ਸ਼ਕਤੀ ਹੈਗੀ ਹੈ, ਕ੍ਰੈ ਸ਼ਕਤੀ ਉਹ ਵਧੇਗੀ ਆਮ ਵਿਅਕਤੀ ਦੀ ਔਰ ਉਹਦੇ ਨਾਲ ਜਿਹੜਾ ਹੈਗਾ ਲੋਕ ਜ਼ਿਆਦਾ ਜਿਹੜੀਆਂ ਚੀਜ਼ਾਂ ਖਰੀਦ ਸਕਣਗੇ ਔਰ ਇਸ ਦੇ ਨਾਲ ਜਿਹੜਾ ਹੈਗਾ ਅਰਥ ਵਿਵਸਥਾ ਦੇ ਵਿੱਚ ਤੇਜ਼ੀ ਆਏਗੀ, ਸੁਧਾਰ ਹੋਏਗਾ। ਸੋ ਜਿਹੜੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਹੀ ਸੀਗੀ, ਉਹ ਕਰ ਵਿਖਾਇਆ ਹੈ ਔਰ ਇਹ ਦਰਾਂ ਜਿਹੜੀਆਂ ਹੈਗੀਆਂ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ, ਜਦੋਂ ਕਿ ਨਵਰਾਤਰੇ ਸ਼ੁਰੂ ਹੋ ਰਹੇ ਆ ਔਰ ਤਿਉਹਾਰਾਂ ਦਿਨ ਹੈ, ਲੋਕ ਜਾ ਕੇ ਚੀਜ਼ਾਂ ਖਰੀਦਣਗੇ ਔਰ ਇਹ ਸਮਾਂ ਵੀ ਇਹੀ ਹੁੰਦਾ ਕਿ ਉਦੋਂ ਖਰੀਦੋ ਫਰੋਖਤ ਕਰਨ ਦਾ ਦਿਨ ਹੁੰਦਾ ਹੈ। ਸੋ ਧੰਨਵਾਦ ਕਰਦਾ ਹੈ ਮੋਦੀ ਸਾਹਿਬ ਦਾ ਔਰ ਆਮ ਜਨਤਾ ਨੂੰ ਵਧਾਈ ਦਿੰਦੇ ਹਾਂ ਕਿ ਵੀ ਜਿਹੜਾ ਸਟੈਪ ਐਨ ਡੀ ਏ ਸਰਕਾਰ ਨੇ ਲਿੱਤਾ ਹੈ, ਉਹਦੇ ਨਾਲ ਜਿਹੜਾ ਹੈਗਾ ਆਮ ਵਿਅਕਤੀ ਨੂੰ ਕਾਫੀ ਬੜੀ ਰਾਹਤ ਹੋਈ ਹੈ। ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਲਾਲ ਕਿਲੇ ਦੀ ਪ੍ਰਾਚੀਰ ਤੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਘੋਸ਼ਣਾ ਕੀਤੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਦਾ ਇੱਕ ਤੋਹਫਾ ਦੇਣ ਜਾ ਰਹੇ ਹਾਂ ਔਰ ਅੱਜ ਜਿਹੜੀ GST ਦੀਆਂ ਦਰਾਂ 'ਚ ਕਾਫੀ ਰਾਹਤ ਦਿੱਤੀ ਗਈ ਹੈ। ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਹੈਗੀਆਂ, ਉਹਦੇ ਉੱਤੇ ਜ਼ੀਰੋ ਪਰਸੈਂਟ GST ਲਗਾਇਆ। ਕਈ ਆਈਟਮਾਂ ਦੇ ਉੱਤੇ ਜਿਹੜਾ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕੀਤਾ ਗਿਆ ਔਰ ਜਿਹੜੀਆਂ ਚੁਣਿੰਦਾ ਮੈਡੀਸਨਸ ਹੈਗੀਆਂ, ਜਿਹੜੀਆਂ ਜ਼ਰੂਰੀ ਰੋਜ਼ ਕੰਮ ਆਉਂਦੀਆਂ ਹੈਗੀਆਂ, ਉਹਨਾਂ ਤੇ ਵੀ ਜਿਹੜਾ ਹੈਗਾ ਘਟਾਇਆ ਹੈ ਔਰ ਸੱਚਮੁੱਚ ਇਹਦੇ ਨਾਲ ਕਾਫੀ ਰਾਹਤ ਜਿਹੜੀ ਹੈਗੀ ਹੈ ਆਮ ਵਿਅਕਤੀ ਨੂੰ ਮਿਲੇਗੀ ਔਰ ਜਿਹੜਾ ਇਹਦੇ ਨਾਲ ਜਿਹੜੀ ਭਾਰਤ ਦੀ ਅਰਥ ਵਿਵਸਥਾ ਹੈਗੀ ਹੈ, ਉਸ ਵਿੱਚ ਵੀ ਤੇਜ਼ੀ ਆਏਗੀ, ਕਿਉਂਕਿ ਲੋਕੀ ਘੱਟ GST ਦੇ ਨਾਲ ਉਹਨਾਂ ਦੀ ਜਿਹੜੀ ਖਰੀਦਣ ਦੀ ਸ਼ਕਤੀ ਹੈਗੀ ਹੈ, ਕ੍ਰੈ ਸ਼ਕਤੀ ਉਹ ਵਧੇਗੀ ਆਮ ਵਿਅਕਤੀ ਦੀ ਔਰ ਉਹਦੇ ਨਾਲ ਜਿਹੜਾ ਹੈਗਾ ਲੋਕ ਜ਼ਿਆਦਾ ਜਿਹੜੀਆਂ ਚੀਜ਼ਾਂ ਖਰੀਦ ਸਕਣਗੇ ਔਰ ਇਸ ਦੇ ਨਾਲ ਜਿਹੜਾ ਹੈਗਾ ਅਰਥ ਵਿਵਸਥਾ ਦੇ ਵਿੱਚ ਤੇਜ਼ੀ ਆਏਗੀ, ਸੁਧਾਰ ਹੋਏਗਾ। ਸੋ ਜਿਹੜੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਹੀ ਸੀਗੀ, ਉਹ ਕਰ ਵਿਖਾਇਆ ਹੈ ਔਰ ਇਹ ਦਰਾਂ ਜਿਹੜੀਆਂ ਹੈਗੀਆਂ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ, ਜਦੋਂ ਕਿ ਨਵਰਾਤਰੇ ਸ਼ੁਰੂ ਹੋ ਰਹੇ ਆ ਔਰ ਤਿਉਹਾਰਾਂ ਦਿਨ ਹੈ, ਲੋਕ ਜਾ ਕੇ ਚੀਜ਼ਾਂ ਖਰੀਦਣਗੇ ਔਰ ਇਹ ਸਮਾਂ ਵੀ ਇਹੀ ਹੁੰਦਾ ਕਿ ਉਦੋਂ ਖਰੀਦੋ ਫਰੋਖਤ ਕਰਨ ਦਾ ਦਿਨ ਹੁੰਦਾ ਹੈ। ਸੋ ਧੰਨਵਾਦ ਕਰਦਾ ਹੈ ਮੋਦੀ ਸਾਹਿਬ ਦਾ ਔਰ ਆਮ ਜਨਤਾ ਨੂੰ ਵਧਾਈ ਦਿੰਦੇ ਹਾਂ ਕਿ ਵੀ ਜਿਹੜਾ ਸਟੈਪ ਐਨ ਡੀ ਏ ਸਰਕਾਰ ਨੇ ਲਿੱਤਾ ਹੈ, ਉਹਦੇ ਨਾਲ ਜਿਹੜਾ ਹੈਗਾ ਆਮ ਵਿਅਕਤੀ ਨੂੰ ਕਾਫੀ ਬੜੀ ਰਾਹਤ ਹੋਈ ਹੈ। ਪੰਦਰਾਂ ਅਗਸਤ ਵੀਹ ਸੌ ਪੱਚੀ ਨੂੰ ਲਾਲ ਕਿਲੇ ਦੀ ਪ੍ਰਾਚੀਰ ਤੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਘੋਸ਼ਣਾ ਕੀਤੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਦਾ ਇੱਕ ਤੋਹਫਾ ਦੇਣ ਜਾ ਰਹੇ ਹਾਂ ਔਰ ਅੱਜ ਜਿਹੜੀ G S T ਦੀਆਂ ਦਰਾਂ 'ਚ ਕਾਫੀ ਰਾਹਤ ਦਿੱਤੀ ਗਈ ਹੈ। ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਹੈਗੀਆਂ, ਉਹਦੇ ਉੱਤੇ ਜ਼ੀਰੋ ਪਰਸੈਂਟ G S T ਲਗਾਇਆ। ਕਈ ਆਈਟਮਾਂ ਦੇ ਉੱਤੇ ਜਿਹੜਾ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕੀਤਾ ਗਿਆ ਔਰ ਜਿਹੜੀਆਂ ਚੁਣਿੰਦਾ ਮੈਡੀਸਨਸ ਹੈਗੀਆਂ, ਜਿਹੜੀਆਂ ਜ਼ਰੂਰੀ ਰੋਜ਼ ਕੰਮ ਆਉਂਦੀਆਂ ਹੈਗੀਆਂ, ਉਹਨਾਂ ਤੇ ਵੀ ਜਿਹੜਾ ਹੈਗਾ ਘਟਾਇਆ ਹੈ। ਔਰ ਸੱਚਮੁੱਚ ਇਹਦੇ ਨਾਲ ਕਾਫੀ ਰਾਹਤ ਜਿਹੜੀ ਹੈਗੀ ਹੈ ਆਮ ਵਿਅਕਤੀ ਨੂੰ ਮਿਲੇਗੀ ਔਰ ਜਿਹੜਾ ਇਹਦੇ ਨਾਲ ਜਿਹੜੀ ਭਾਰਤ ਦੀ ਅਰਥ ਵਿਵਸਥਾ ਹੈਗੀ ਹੈ, ਉਸ ਵਿੱਚ ਵੀ ਤੇਜ਼ੀ ਆਏਗੀ, ਕਿਉਂਕਿ ਲੋਕੀ ਘੱਟ G S T ਦੇ ਨਾਲ ਉਹਨਾਂ ਦੀ ਜਿਹੜੀ ਖਰੀਦਣ ਦੀ ਸ਼ਕਤੀ ਹੈਗੀ ਹੈ, ਕ੍ਰੈ ਸ਼ਕਤੀ, ਉਹ ਵਧੇਗੀ ਆਮ ਵਿਅਕਤੀ ਦੀ ਔਰ ਉਹਦੇ ਨਾਲ ਜਿਹੜਾ ਹੈਗਾ ਲੋਕ ਜ਼ਿਆਦਾ ਜਿਹੜੀਆਂ ਚੀਜ਼ਾਂ ਖਰੀਦ ਸਕਣਗੇ ਔਰ ਇਸ ਦੇ ਨਾਲ ਜਿਹੜਾ ਹੈਗਾ ਅਰਥ ਵਿਵਸਥਾ ਦੇ ਵਿੱਚ ਤੇਜ਼ੀ ਆਏਗੀ, ਸੁਧਾਰ ਹੋਏਗਾ। ਸੋ ਜਿਹੜੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਹੀ ਸੀਗੀ, ਉਹ ਕਰ ਵਿਖਾਇਆ ਹੈ ਔਰ ਇਹ ਦਰਾਂ ਜਿਹੜੀਆਂ ਹੈਗੀਆਂ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ, ਜਦੋਂ ਕਿ ਨਵਰਾਤਰੇ ਸ਼ੁਰੂ ਹੋ ਰਹੇ ਆ ਔਰ ਤਿਉਹਾਰਾਂ ਦਿਨ ਹੈ, ਲੋਕ ਜਾ ਕੇ ਚੀਜ਼ਾਂ ਖਰੀਦਣਗੇ ਔਰ ਇਹ ਸਮਾਂ ਵੀ ਇਹੀ ਹੁੰਦਾ ਕਿ ਉਦੋਂ ਖਰੀਦੋ ਫਰੋਖਤ ਕਰਨ ਦਾ ਦਿਨ ਹੁੰਦਾ ਹੈ। ਸੋ ਧੰਨਵਾਦ ਕਰਦਾ ਹੈ ਮੋਦੀ ਸਾਹਿਬ ਦਾ ਔਰ ਆਮ ਜਨਤਾ ਨੂੰ ਵਧਾਈ ਦਿੰਦੇ ਹਾਂ ਕਿ ਵੀ ਜਿਹੜਾ ਸਟੈਪ ਐਨ ਡੀ ਏ ਸਰਕਾਰ ਨੇ ਲਿੱਤਾ ਹੈ, ਉਹਦੇ ਨਾਲ ਜਿਹੜਾ ਹੈਗਾ ਆਮ ਵਿਅਕਤੀ ਨੂੰ ਕਾਫੀ ਬੜੀ ਰਾਹਤ ਹੋਈ ਹੈ।